ਸੋ welcome guys, ਸਵਾਗਤ ਹੈ ਤੁਹਾਡਾ ਮੇਰੇ YouTube channel 'ਚ, ਜੋ ਕਿ MANI_ropar ਦੇ ਨਾਮ ਤੋਂ ਮਸ਼ਹੂਰ ਆ। ਅੱਜ ਬ੍ਰਹਮਪੁਰ ਪਿੰਡ 'ਚ ਮੇਲਾ ਏ, ਜੋ ਕਿ ਗੁੱਗਾ ਮਾੜੀ ਦਾ ਬਹੁਤ ਪ੍ਰਸਿੱਧ ਮੇਲਾ ਲੱਗਦਾ ਜੀ ਉਰੇ। ਵੈਸੇ ਹਰ ਸਾਲ ਦੀ ਤਰ੍ਹਾਂ ਲੱਗਦਾ ਏ, ਇਸ ਸਾਲ ਕੁਝ ਜ਼ਿਆਦਾ ਹੀ ਤਕਰੀਬਨ ਤਿਆਰੀਆਂ ਤਿਊਰੀਆਂ ਕੀਤੀਆਂ ਪਈਆਂ ਇਹਨਾਂ ਨੇ। ਆ ਮੇਰੇ ਪਿੰਡ ਦੇ ਖੜੇ ਆ ਜੀ, ਵਿਹਲੜ ਆਏ ਵੇ ਮੇਲਾ ਦੇਖਣ ਜੀ, ਕੰਮ ਕਰ ਰਹੇ। ਇਹ ਮੁੰਡਾ ਵਪਾਰੀ ਆ, ਉਹ ਯੂਨੀਵਰਸਿਟੀ ਲੱਗਿਆ ਪਿਆ, ਇਹ ਇਲੈਕਟ੍ਰਿਕ ਦੀ ਦੁਕਾਨ ਤੇ, ਉਹ ਵਿਹਲਾ, ਉਹ ਵੀ ਵਿਹਲਾ, ਉਹ ਵਕੀਲ ਪਾ ਲੱਗਿਆ ਪਿਆ ਜੀ। ਤੇ ਹੋਰ ਨਾਲ ਦੇ ਨਾਲ ਤੁਹਾਨੂੰ ਦੁਕਾਨਾਂ ਦਾ ਵਿਊ ਦਿਖਾਈ ਜਾਏਂਗੇ ਨਾਲ ਦੀ ਨਾਲ। ਅਸੀਂ ਵੈਸੇ ਤਾਂ ਅਸੀਂ ਵੀ ਹਾਲੇ ਘੁੰਮ ਰਹੇ ਹਾਂ, ਜਿੱਦਾਂ ਹੀ ਸਾਡਾ ਕਿਤੇ ਦੁਕਾਨ ਭੱਦਾ ਉਹ ਲੱਗਦਾ ਏ, ਅਸੀਂ ਤੁਹਾਨੂੰ ਉਹਦੇ ਦਿਖਾਵਾਂਗੇ ਕੀ ਖਰੀਦਦਾਰੀ ਕਰੀ ਆ, ਕੀ ਨਹੀਂ ਕਰੀ ਆ। ਸੋ ਮਿਲਦੇ ਆ ਨੈਕਸਟ ਵੀਡੀਓ 'ਚ।
ਬਾਅਦ ਚ ਜ਼ੂਮ ਕਰਕੇ ਦੇਖੂੰਗਾ ਮੈਂ।
ਔਰ ਮਨੀ ਤੈਨੂੰ ਦੇਖ ਰਹੀ ਹੋ ਕੁਲਚਾ ਖਾਣਾ ਬਾਈ, ਆਜੋ ਬਰਗਰ ਖਿਲਾਊਂਗਾ ਮੈਂ। ਮਨੀ ਬਲੌਗ ਚ ਲਾਉਂਦਾ।
ਚੱਲ ਚੱਲ ਆ ਬਲੌਗ ਚ।
ਉੱਪਰ ਕਦੀ ਬਲੌਗ ਬਲੌਗ ਮਾਰ
ਨੋਟ ਕਰਿਆ ਜਾਊਂਗਾ, ਇੱਥੇ ਟੱਕਰਿਆ।
ਇੱਕ ਬੰਦੇ ਦਾ ਸਟਾਈਲ ਹੁੰਦਾ ਯਾਰ।
ਇਹੀ ਤਾਂ ਸਟਾਈਲ ਹੈ।
ਕੋਈ ਕਾਪੀ ਕਰਿਆ ਨੇ।
ਵੀ ਉਰੇ ਮੇਲੇ 'ਚ ਸਾਡੇ ਬਹੁਤ ਚਿਰਾਂ ਬਾਅਦ ਸਾਡੇ ਯਾਰ ਮਿੱਤਰ ਮਿਲੇ ਆ, ਬਿੱਲਾ ਬਾਈ, ਸ਼ੀਪਾ, ਆਸ਼ੂ, ਵਿੱਕੀ, ਸਮਾਲਟੀ, ਆ ਅਮਨ, ਆ ਅਮਨ, ਆ ਥਾਣੇਦਾਰ ਲੱਗਿਆ ਮੁੰਡਾ, ਇਹ ਕਾਲਜ ਲੱਗਿਆ, ਬਾਕੀ ਸਾਰੇ ਕਾਲਜੀਏਟ ਆ। ਇਹ ਕੰਮ ਲੈ ਸੋਟੀ ਵਾਲੇ ਦਾ ਕੰਮ ਲੱਗਿਆ ਵਾ, ਇਹ ਬਿਜਲੀ ਵਾਲੇ ਨਾਲ, ਬਾਕੀ ਸਾਰੇ ਫ੍ਰੀ ਆ।
ਬਾਕੀ ਸ਼ਾਪ ਵਗੈਰਾ ਇਹੀ ਆ, ਤੇ ਤੁਹਾਨੂੰ ਥੋੜਾ ਬਹੁਤਾ ਦਿਖਾਈ ਜਾਏ ਕਿ ਕੀ ਕੀ ਆ ਸਾਰਾ ਕੁਝ।
शुरू हो जाता है।